ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਜਿੱਦਾਂ ਕਿ ਤੁਹਾਨੂੰ ਵੀ ਪਤਾ ਹੈ, ਕਿਸਾਨੀ ਅੰਦੋਲਨ ਚੱਲ ਰਿਹਾ ਵਾ, ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਹਰਿਆਣਾ ਦੇ ਵਿੱਚ ਬੈਰੀਕੇਡਿੰਗ ਤੇ ਇੱਧਰ ਹਰਿਆਣਾ ਦੀ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਮਤਲਬ ਸਖਤੀ ਦੇ ਨਾਲ ਕਿਸਾਨਾਂ ਦਾ ਵਿਰੋਧ ਕੀਤਾ ਗਿਆ। ਕੀ ਇਸ ਵਾਰ ਦੇ ਅੰਦੋਲਨ ਦੇ ਵਿੱਚ ਫਰਕ ਹੈ ਜਿਹੜਾ ਪਹਿਲਾਂ ਕਰੋਨਾ ਤੋਂ ਬਾਅਦ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਉਸ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਕੀ ਫਰਕ ਵਰਿੰਦਰ ਜੀ ਤੁਹਾਨੂੰ ਨਜ਼ਰ ਆ ਰਿਹਾ ਜਿਹੜਾ?
ਭੁਪਿੰਦਰ ਜੀ, ਉਸ ਵੇਲੇ ਕਰੋਨਾ ਦੇ ਦੌਰਾਨ ਹੀ ਪ੍ਰੋਟੈਸਟ ਹੋਇਆ ਸੀਗਾ, ਅੰਦੋਲਨ, ਕਿਸਾਨੀ ਅੰਦੋਲਨ ਜਿਹੜਾ ਸ਼ੁਰੂ ਹੋਇਆ ਸੀ, ਤੇ ਉਦੋਂ ਸਰਕਾਰ ਨੇ ਵੀ ਵਾਹਵਾ ਢਿੱਲ ਲਾਈ ਪਈ, ਜਿਹੜੇ ਕਿਸਾਨ ਧਰਨੇ ਤੇ ਬੈਠੇ ਨੇ ਟੀਕੇ ਹੀ ਲਵਾ ਲਓ।
ਹੂੰ
ਕਿਸਾਨ ਕਹਿੰਦੇ ਅਸੀਂ ਨਹੀਂ ਟੀਕਾ ਲਵਾਉਣਾ।
ਹੂੰ
ਉਹ ਕਹਿੰਦੇ ਵੀ ਪਤਾ ਨਹੀਂ ਇਹ 'ਚ ਕੋਈ ਸਰਕਾਰ ਦੀ ਸਾਜ਼ਿਸ਼ ਨਾ ਹੋਵੇ, ਕਿਸਾਨਾਂ ਦਾ ਜੋ ਕਹਿਣਾ ਸੀਗਾ।
ਜੀ
ਉਸ ਵੇਲੇ ਤਿੰਨ ਜਿਹੜੇ ਕਿਸਾਨੀ ਬਿੱਲ ਸੀ ਉਹਨਾਂ ਨੂੰ ਕਾਨੂੰਨ ਦਾ ਰੂਪ ਦਿੱਤਾ ਗਿਆ ਸੀ, ਜਿਹਦੇ ਕਰਕੇ ਕਿਸਾਨਾਂ ਦੇ ਵਿੱਚ ਵਾਹਵਾ ਰੋਸ ਪਾਇਆ ਗਿਆ ਸੀ।
ਹੂੰ ਹੂੰ
ਕਿਸਾਨਾਂ ਨੇ ਲਗਾਤਾਰ ਇੱਕ ਸਾਲ ਪ੍ਰੋਟੈਸਟ ਕੀਤਾ, ਕਾਨੂੰਨ ਤੇ ਵਾਪਸ ਲੈ ਲਏ ਸਰਕਾਰ ਨੇ, ਰੱਦ ਕਰ ਦਿੱਤੇ, ਪਰ ਮੰਗਾਂ ਸੀ ਜਿਹੜੀਆਂ ਬਾਰਾਂ ਪੁਆਇੰਟਸ, ਜਿਨ੍ਹਾਂ ਕਰਕੇ ਇਸ ਵੇਲੇ ਕਿਸਾਨ ਦੁਬਾਰਾ ਅੰਦੋਲਨ ਤੇ ਬੈਠੇ ਨੇ।
ਜੀ ਹੂੰ ਜੀ ਸੜਕਾਂ ਤੇ ਉਤਰੇ ਜੀ
ਐਮ ਐਸ ਪੀ ਦਾ ਮੁੱਦਾ ਹੋਵੇ, ਸਵਾਮੀਨਾਥਨ ਆਯੋਗ ਦੀਆਂ ਸਿਫਾਰਸ਼ਾਂ ਲਾਗੂ ਕਰਨ ਦਾ ਮੁੱਦਾ, ਜਿਹੜੇ ਕਰਜ਼ੇ ਜਿਹੜੇ ਨੇ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਉਹ ਮਾਫ ਕਰਨ ਦਾ ਮੁੱਦਾ ਹੋਵੇ,
ਹੂੰ ਜੀ ਲਖੀ ਜੀ ਹੂੰ ਲਖੀਮਪੁਰ ਖੀਰੀ ਵਾਲੇ।
ਲਖੀਮਪੁਰ ਖੀਰੀ ਜਿਹੜਾ ਸੀਗਾ ਉਹ ਜਿਹੜੇ ਦੋਸ਼ੀਆਂ ਨੂੰ ਸਜ਼ਾ, ਔਰ ਦੂਸਰਾ ਜਿਹੜਾ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਦੇ ਜੋ ਹੈ ਉਹਦੇ ਵਿੱਚ ਜੋ ਲੈਂਡ ਐਕੁਜੀਸ਼ਨ ਹੁੰਦੀ ਹੈ ਕਿਸਾਨਾਂ ਨੂੰ ਕਲੈਕਟਰ ਰੇਟ ਤੋਂ ਚਾਰ ਗੁਣਾ ਵੱਧ ਰੇਟ ਦਿੱਤੇ ਜਾਣ ਦੀ ਜਿਹੜੀ ਮੰਗ ਹੈ।
ਹੂੰ ਜੀ
ਇਸ ਤਰ੍ਹਾਂ ਬਾਰਾਂ ਪੁਆਇੰਟਸ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਇਸ ਵੇਲੇ ਦੁਬਾਰਾ ਅੰਦੋਲਨ 'ਚ ਛਿੜੇ ਹੋਏ ਨੇ, ਪਏ ਪਏ ਹੋਏ ਨੇ।
ਹੂੰ ਜੀ
ਸੋ ਕਾਰਨ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਸਰਕ ਜਦੋਂ ਪਹਿਲਾ ਅੰਦੋਲਨ ਹੋਇਆ ਸੀਗਾ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਉਦੋਂ ਸਰਕਾਰ ਨੇ ਕਿਹਾ ਸੀ ਵੀ ਚਲੋ ਇਹ ਤੁਹਾਡੀਆਂ ਮੰਗਾਂ ਇਹ ਵੀ ਪੂਰੀਆਂ ਕਰ ਲਈਆਂ ਜਾਣਗੀਆਂ।
ਹੂੰ
ਵੱਡੀ ਗੱਲ ਸੀ ਜਿਹੜਾ ਕਾਨੂੰਨ ਜਿਹੜੇ ਤਿੰਨ ਸੀ ਉਹ ਵਾਪਸ ਲੈ ਗਏ ਸੀ।
ਹੂੰ
ਉਹ ਮੰਗ ਜਿਹੜੀ ਸੀਗੀ ਕਿਸਾਨਾਂ ਦੀ ਆ ਬਾਰਾਂ ਪੁਆਇੰਟ ਸੀ, ਸਰਕਾਰ ਜਿਹੜੀ ਸੀ ਅਗਾਂਹ ਪਾਉਂਦੀ ਰਹੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ, ਕਰਦਾਂ ਜੀ, ਕਰ ਦਾਂਗੇ ਜੀ।
ਹੂੰ
ਫਰਵਰੀ ਦਸੰਬਰ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਫਿਰ ਕਿਸਾਨਾਂ ਨੇ ਦੱਸਿਆ, ਕਿਹਾ ਸੀਗਾ ਕਿ ਭਾਈ ਨਹੀਂ ਤਾਂ ਸਾਨੂੰ ਪ੍ਰੋਟੈਸਟ ਦੇ ਉੱਤੇ ਆਉਣਾ ਪਊਗਾ ਇਸ ਮੰਗਾਂ ਨੂੰ, ਪਰ ਸਰਕਾਰ ਨੇ ਅਣਗੌਲਿਆ ਕੀਤਾ।
ਹੂੰ ਉਤਰਨਾ ਪਊਗਾ ਜੀ।
ਹੁਣ ਆ ਜਿਹੜੀ ਤਿੰਨ ਕੇਂਦਰੀ ਮੰਤਰੀਆਂ ਦੇ ਨਾਲ ਵੀ ਬੈਠਕ ਹੋਈ ਸੀ, ਬੇਸਿੱਟਾ ਨਿਕਲੀ।
ਹੂੰ
ਦੂਜੀ ਬੈਠਕ ਸੀ ਉਹ ਵੀ ਬੇਸਿੱਟਾ ਨਿਕਲੀ, ਜਿਹਦੇ ਕਰਕੇ ਕਿਸਾਨ ਜਿਹੜੇ ਨੇ ਪ੍ਰੋਟੈਸਟ ਤੇ ਉਤਰ ਆਏ।
ਜੀ
ਹੁਣ ਚੀਜ਼ ਇਹ ਹੈ, ਇੱਕ ਤੇ ਪਹਿਲੇ ਅੰਦੋਲਨ ਦੇ ਵਿੱਚ ਜੋ ਕਿਸਾਨ ਯੂਨੀਅਨਾਂ ਸੀਗੀਆਂ, ਜੋ ਜਥੇਬੰਦੀਆਂ ਸੀ ਵੱਡੀਆਂ ਵੱਡੀਆਂ, ਉਹਨਾਂ ਚੋਂ ਜਿਹੜੇ ਵੱਡੇ ਆਗੂ ਸੀ ਉਹ ਇਸ ਵੇਲੇ ਨਜ਼ਰ ਨਹੀਂ ਆ ਰਹੇ।
ਜੀ
ਕਿਤੇ ਨਾ ਕਿਤੇ ਦੂਸਰੇ ਆਗੂ ਜਿਹੜੇ ਨੇ, ਉਹਨਾਂ ਦੀਆਂ ਜਿਹੜੀਆਂ ਸਬ ਡਿਵੀਜ਼ਨਸ ਬਣੀਆਂ ਸੀ ਜਾਂ ਜਿਹੜੀਆਂ ਜਥੇਬੰਦੀਆਂ ਵੱਖ ਹੋ ਕੇ ਅੱਗੇ ਆਈਆਂ, ਉਹਨਾਂ ਦੇ ਆਗੂ ਜਿਹੜੇ ਨੇ ਨਜ਼ਰ ਆ ਰਹੇ ਨੇ।
ਜੀ
ਔਰ ਦੂਸਰਾ ਭੁਪਿੰਦਰ ਜੀ, ਇੱਕ ਜਿਹੜਾ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਕਿਸਾਨ ਅੰਦੋਲਨ ਹੋਇਆ ਸੀ, ਉਹਦੇ ਵਿੱਚ ਕਿਸਾਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਸੀ, ਜੋ ਕੁਝ ਹੋਇਆ ਸੀ ਸਭ ਦੇ ਸਾਹਮਣੇ ਸੀ।
ਹੂੰ ਹੂੰ
ਔਰ ਉਸ ਅੰਦੋਲਨ ਨੇ ਕਿਸਾਨਾਂ ਦੇ ਵਿੱਚ ਇੱਕ ਵੱਡਾ ਆਤਮ ਵਿਸ਼ਵਾਸ ਭਰ ਦਿੱਤਾ ਜਿਹਦੇ ਕਰਕੇ ਤੁਸੀਂ ਦੇਖਿਆ ਹੋਣਾ ਕਿ ਉਸ ਅੰਦੋਲਨ ਤੋਂ ਬਾਅਦ ਜਿੱਥੇ ਕਿਤੇ ਵੀ ਕਿਸੇ ਨਾਲ ਧੱਕਾ ਹੁੰਦਾ ਸੀ, ਕਿਸਾਨ ਵੀਰ ਝੰਡੇ ਲੈ ਕੇ ਉੱਥੇ ਧਰਨੇ ਤੇ ਬਹਿ ਜਾਂਦੇ ਸੀ, ਚਾਹੇ ਥਾਣੇ ਦੇ ਸਾਹਮਣੇ ਹੋਵੇ ਜਾਂ ਕਿਸੇ ਹੋਰ ਅਦਾਰੇ ਦੇ ਸਾਹਮਣੇ।
ਜੀ, ਹੂੰ ਜੀ। ਜੀ
ਉਸ ਇਹ ਜਿਹੜਾ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਇੱਕੀ ਚ ਹੋਇਆ ਸੀ, ਕੌਨਫੀਡੈਂਸ ਨਾਲ ਭਰ ਦਿੱਤਾ ਸੀ ਕਿਸਾਨਾਂ ਨੂੰ।
ਜੀ।
ਔਰ ਜਿਹੜੀ ਦੂਸਰੀ ਗੱਲ ਇਹ ਹੈ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਲੋਕ ਸਭਾ ਦੀਆਂ ਚੋਣਾਂ ਸਾਹਮਣੇ ਨਜ਼ਰ ਆ ਰਹੀਆਂ ਨੇ, ਹੁਣ ਇੱਕ ਅਪਰਚੁਨਿਟੀਜ਼ ਹੈ, ਇੱਕ ਮੌਕਾ ਵੀ ਹੈ ਕਿ ਸਰਕਾਰ ਦੇ ਉੱਤੇ ਦਬਾਅ ਪਾ ਕੇ ਇਹ ਜਿਹੜੇ ਬਾਰਾਂ ਪੁਆਇੰਟਸ ਨੇ, ਇਹ ਜਿਹੜੀਆਂ ਮੰਗਾਂ ਨੇ, ਇਹ ਪੂਰੀਆਂ ਕਰਵਾਈਆਂ ਜਾ ਸਕਣ।
ਹੂੰ ਜੀ, ਜੀ ਹੂੰ ਮਨਵਾ ਲਏ ਜੀ।
ਦੂਜੀ ਗੱਲ ਇਹ ਹੈ ਕਿ ਇਸ ਵੇਲੇ ਜਿਹੜੀ Punjab ਦੀ ਸੱਤਾਧਾਰੀ ਸਰਕਾਰ Aam Aadmi Party ਦੀ ਔਰ ਵਿਰੋਧੀ ਧਿਰ Punjab ਦੇ ਵਿੱਚ Congress ਪਾਰਟੀ ਜਿਹੜੀ ਹੈ, ਉਹ ਵੀ ਕਿਸਾਨਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ।
ਹੂੰ ਜੀ,
ਹਾਲਾਂਕਿ ਜਿਹੜਾ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਨੇ ਬੀਜੇਪੀ ਤੇ ਅਕਾਲੀ ਦਲ ਦੇ ਵਿਚਾਲੇ, ਉਹਦੇ ਕਰਕੇ ਨਾ ਤੇ ਬੀਜੇਪੀ ਵੱਲੋਂ, ਕਿਉਂਕਿ ਬੀਜੇਪੀ ਤੇ ਕੇਂਦਰ ਦੇ ਵਿੱਚ ਹੈ, ਉਹ ਕਿਸਾਨਾਂ ਦਾ ਜਿਹੜਾ ਮੇਨ ਰੌਲਾ ਹੈ ਉਹ ਇਸ ਸੱਤਾਧਾਰੀ ਸਰਕਾਰ ਦੇ ਨਾਲ ਹੈ।
ਹੂੰ ਜੀ, ਹੂੰ ਹੂੰ
ਹੁਣ ਬੀਜੇਪੀ ਵੱਲੋਂ ਤੇ ਕੋਈ ਸਟੇਟਮੈਂਟ ਆਉਣੀ ਨਹੀਂ ਕਿਸਾਨੀ ਮੁੱਦੇ ਨੂੰ ਲੈ ਕੇ ਉਹਨਾਂ ਦੇ ਹੱਕ ਦੇ ਬਾਰੇ।
ਹੂੰ
ਦੂਜੇ ਪਾਸੇ ਅਕਾਲੀ ਦਲ ਵੱਲੋਂ ਵੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਸਾਹਮਣੇ ਅਜੇ ਤੱਕ ਨਹੀਂ ਆਈ।
ਜੀ ਨਹੀਂ ਆਈ।
ਅਰਜਨ ਮੁੰਡਾ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਦਾ ਤਾਂ ਕਹਿਣਾ ਹੈ ਕਿ ਨਹੀਂ, ਅਸੀਂ ਤੇ ਜਿਹੜੀ ਸਾਡੀ ਸਰਕਾਰ ਹੈ ਕਿਸਾਨਾਂ ਦੇ ਹਿੱਤ 'ਚ ਹੈ, ਅਸੀਂ ਤੇ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਜੋ ਹੈ ਉਹਨਾਂ ਦੇ ਹਿੱਤ ਦੀਆਂ ਗੱਲਾਂ ਕਰਾਂਗੇ।
ਹੂੰ ਹੂੰ
ਚਲੋ ਗੱਲਾਂ ਤੇ ਕਰਨ ਵਾਲੀਆਂ ਉਹਨਾਂ ਨੇ ਕਹਿਣਾ ਹੀ ਹੈ, ਠੀਕ ਹੈ, ਪਰ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ ਉਹ ਇਹ ਸਭ ਹਾਲਾਤ ਇਸ ਵੇਲੇ ਉੱਥੇ ਮਤਲਬ ਕਿ ਇਹ ਕਾਰਨ ਬਣੇ ਹੋਏ ਨੇ ਜਿਹਦੇ ਕਰਕੇ ਦੋ ਹਜ਼ਾਰ ਵੀਹ ਇੱਕੀ ਦਾ ਔਰ ਇਸ ਵੇਲੇ ਦੋ ਹਜ਼ਾਰ ਚੌਵੀ ਦਾ ਜਿਹੜਾ ਕਿਸਾਨ ਅੰਦੋਲਨ ਹੈ ਉਹਦੇ 'ਚ ਇਹ ਫਰਕ ਹੈ।
ਹੂੰ ਜੀ, ਹੂੰ
ਦੂਜੀ ਗੱਲ, ਇੱਕ ਨਾ ਕਿਸਾਨ ਸੰਯੁਕਤ ਕਿਸਾਨ ਮੋਰਚਾ ਜਿਹੜਾ ਕਿ ਇੱਕ ਸੰਗਠਨ ਹੈ ਜਿਹਦੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਜੁੜੀਆਂ ਹੋਈਆਂ ਨੇ, ਔਰ ਪਤਾ ਲੱਗਿਆ ਕਿ ਜਿਸ ਢੰਗ ਨਾਲ ਇਹ ਜਥੇਬੰਦੀ ਜਿਹੜੀ ਇਹ ਮੋਰਚਾ ਜਿਹੜਾ ਹੈਗਾ ਇਹ ਯੂਨਿਟੀ ਹੈ ਥੋੜ੍ਹੀ ਜਿਹੀ ਪੁਰਾਣੀ ਜਿਹੜੀ ਹੈਗੀ ਆ ਓਰੀਜਨਲ ਐਸ ਕੇ ਐਮ ਤੋਂ ਵੱਖ ਵੀ ਹੋਈ ਹੈ।
ਹੂੰ
ਤੇ ਸੋਲਾਂ ਫਰਵਰੀ ਨੂੰ ਇੱਕ ਹੋਰ ਗ੍ਰਾਮੀਣ ਭਾਰਤ ਬੰਦ ਦਾ ਸੱਦਾ ਉਸ ਸੰਗਠਨ ਵੱਲੋਂ ਵੀ ਦਿੱਤਾ ਗਿਆ। ਹਾਲਾਂਕਿ ਉਹ ਸੰਗਠਨ ਇਸ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਦੋ ਅਲੱਗ-ਅਲੱਗ ਸੰਗਠਨ ਬਣ ਗਏ ਨਾ ਐਸ ਕੇ ਐਮ ਦੇ, ਇੱਕ ਸੰਗਠਨ ਜਿਹੜਾ ਹੈਗਾ ਇਸ ਵੇਲੇ ਸ਼ਾਮਲ ਨਹੀਂ ਹੈ, ਪਰ ਉਹ ਕਹਿੰਦੇ ਅਸੀਂ ਕਿਸਾਨਾਂ ਦੇ ਹੱਕ ਦੀ ਗੱਲ ਕਰਾਂਗੇ ਕਿਉਂਕਿ ਕਿਸਾਨੀ ਹੱਕ ਹੈ, ਅਸੀਂ ਇਸ ਸੰਗਠਨ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਇਸ ਜਿਹੜਾ ਅੰਦੋਲਨ ਚੱਲ ਰਿਹਾ ਪੂਰੀ ਤਰ੍ਹਾਂ ਸਹਿਮਤ ਆ।
ਹੂੰ ਜੀ ਜੀ
ਪਰ ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਉਹਨਾਂ ਵੱਲੋਂ ਵੀ ਗ੍ਰਾਮੀਣ ਭਾਰਤ ਬੰਦ ਦਾ ਸੋਲਾਂ ਫਰਵਰੀ ਨੂੰ ਸੱਦਾ ਜਿਹੜਾ ਦਿੱਤਾ ਗਿਆ।
ਹੂੰ ਭਾਰਤ ਬੰਦ ਦਾ ਸੱਦਾ। ਜੀ ਜੀ ਵਰਿੰਦਰ ਜੀ, ਹੁਣ ਹੁਣ ਜਿਹੜਾ ਕਿਸਾਨੀ ਧਰਨਾ ਵਾ, ਜਿਹੜਾ ਕਿਸਾਨੀ ਧਰਨਾ ਜਿਹੜਾ ਚੱਲ ਰਿਹਾ ਵਾ, ਸ਼ੰਭੂ ਬਾਰਡਰ ਤੋਂ ਲੰਘ ਲੰਘਣ ਦੀ ਕੋਸ਼ਿਸ਼ ਕਰ ਰਿਹਾ ਵਾ, ਉਹ ਕਿੰਨਾ ਹਾਲਾਤਾਂ ਦੇ ਵਿੱਚ ਆ?
ਦੇਖੋ, ਇਸ ਵੇਲੇ ਜੋ ਉੱਥੇ ਹਾਲਾਤ ਬਣੇ ਹੋਏ ਨੇ, ਸਰਕਾਰ ਵੱਲੋਂ ਪੂਰੀ ਢਿੱਲ ਲਾਈ ਗਈ ਹੈ ਕਿਸਾਨਾਂ ਨੂੰ ਰੋਕਣ ਦੀ।
ਜੀ ਜੀ ਹੂੰ
ਪਿਛਲੀ ਵਾਰ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਹੋਏ ਸੀ, ਸਰਕਾਰ ਨੇ ਵੀ ਉਹ ਤੋਂ ਸਿੱਖਿਆ, ਸਬਕ ਲਿਆ।
ਜੀ ਹੂੰ
ਜਿੰਨਾ ਕੁਝ ਜੋ ਪਹਿਲਾਂ ਸੀ ਉਸ ਤੋਂ ਵੱਧ ਕੇ ਇਸ ਵਾਰੀ ਜੋ ਕੰਮ ਕੀਤਾ ਜਾ ਰਿਹਾ।
ਜੀ
ਹੁਣ ਜੋ ਪਤਾ ਲੱਗਿਆ ਕਿ ਉਹ ਜਿਹੜੀਆਂ ਤੋਪਾਂ ਹੁੰਦੀਆਂ, ਪਾਣੀ ਦੀ ਤੋਪਾਂ ਹੁੰਦੀਆਂ, ਉਹਦੀਆਂ ਬੁਛਾੜਾਂ ਵੀ ਕੀਤੀਆਂ ਗਈਆਂ ਨੇ।
ਹੂੰ ਹੂੰ
ਤੇ ਇਸ ਵਾਰੀ ਜੋ ਅੱਥਰੂ ਗੋਲੇ, ਗੈਸ ਦੇ ਅੱਥਰੂ ਗੈਸ ਦੇ ਗੋਲੇ ਸੀ ਨਾ, ਉਹ ਡਰੋਨ ਦੇ ਰਾਹੀਂ ਜਿਹੜੇ ਆ ਉਹ ਸੁੱਟੇ ਗਏ ਨੇ।
ਜੀ ਅੱਥਰੂ ਗੈਸ ਦੇ ਗੋਲੇ, ਹੂੰ ਉਹ ਵੀ ਦਾਗੇ ਗਏ। ਜੀ
ਹੁਣ ਕਿਸਾਨ ਉੱਥੇ ਜਿੰਨੇ ਵੀ ਬੈਠੇ ਹੋਏ ਨੇ, ਉੱਥੇ ਜਿਹੜੇ ਅੰਦੋਲਨ ਦੇ ਵਿੱਚ ਉੱਥੋਂ ਜਾਣ ਦੀ ਕੋਸ਼ਿਸ਼ ਕਰਦੇ ਪਏ, ਲੰਘਣ ਦੀ ਕੋਸ਼ਿਸ਼ ਕਰ ਰਹੇ ਆ, ਚਾਹੇ ਖਨੌਰੀ ਬਾਰਡਰ ਔਰ ਆਪਣੇ ਸ਼ੰਭੂ ਬਾਰਡਰ ਦੇ ਦਰਮਿਆਨ ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ ਨਾ ਜੀ, ਬੜਾ ਤਣਾਅਪੂਰਨ ਹਾਲਾਤ ਸਥਿਤੀ ਬਣੀ ਹੋਈ ਹੈ।
ਹੂੰ ਹੂੰ ਜੀ ਹੂੰ
ਉੱਥੇ ਕਿਸਾਨਾਂ ਦੇ ਜਿਹੜੇ ਦੇਖਣ ਵਾਲੇ ਸੀਗੇ ਜੀ, ਕਿਸਾਨਾਂ ਦੇ ਅੱਖਾਂ ਚੋਂ ਵਿੱਚੋਂ ਅੱਥਰੂ ਜਿਹੜੇ ਸੀ ਉਹ ਅੱਖਾਂ ਲਾਲ ਹੋਈਆਂ ਸੀ, ਅੱਥਰੂ ਵਗ ਰਹੇ ਸੀ ਤੇ ਉੱਥੇ ਪੂਰਾ ਗੈਸ ਦਾ ਪ੍ਰਭਾਵ ਸੀ ਕਿ ਜਦੋਂ ਗੋਲੇ ਸੁੱਟੇ ਗਏ ਤੇ ਲੋਕ, ਕਈ ਕਿਸਾਨ ਜਿਹੜੇ ਆ ਉਹ ਖੇਤਾਂ ਵੱਲ ਨੂੰ ਮੁੜ ਗਏ।
ਹੂੰ
ਪਰ ਦੇਖਣ ਨੂੰ ਇਹ ਵੀ ਦੇਖਣ ਨੂੰ ਪਤਾ ਲੱਗਿਆ ਕਿ ਜਦੋਂ ਵੱਡੇ ਬੈਰੀਕੇਡ ਸੀ, ਕਿਸਾਨਾਂ ਨੇ ਉਹ ਵੀ ਟੰਨਾਂ ਵਾਲੇ ਜਿਹੜੇ ਕਈ ਟੰਨ ਦੇ ਸੀ ਉਹ ਵੀ ਚੁੱਕ ਤੇ ਜੇਸੀਬੀ ਤੱਕ ਲੈ ਕੇ ਉੱਥੇ ਕਿਸਾਨ ਪਹੁੰਚੇ ਹੋਏ ਸੀ।
ਹੂੰ ਪਹੁੰਚੇ ਹੋਏ ਜੀ।
ਸੋ ਉੱਥੇ ਹਾਲਾਤ ਜਿਹੜੇ ਬਣੇ ਨੇ, ਪੂਰੀ ਸਰਕਾਰ ਵੱਲੋਂ ਵੀ ਢਿੱਲ ਲਾਈ ਹੋਈ ਹੈ ਕਿ ਭਾਈ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਨਾ ਜਾ ਸਕਣ।
ਹੂੰ
ਉੱਥੇ ਜਿਸ ਤਰ੍ਹਾਂ ਕੌਮੀ ਰਾਜਧਾਨੀ ਨਵੀਂ ਦਿੱਲੀ ਆ, ਉਹਦੇ ਤੁਸੀਂ ਦਿੱਲੀ ਦੇ ਵਿੱਚ ਤੁਸੀਂ ਦੇਖ ਲਓ ਇੱਕ ਮਹੀਨੇ ਦੀ ਜਿਹੜੀ ਇੱਕ ਧਾਰਾ ਇੱਕ ਸੌ ਚੁਤਾਲੀ ਲਾ ਦਿੱਤੀ ਗਈ ਹੈ।
ਹੂੰ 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 ਜੀ
ਹਰਿਆਣੇ ਵਾਲਿਆਂ ਨੇ ਵੀ ਢਿੱਲ ਲਾਈ ਹੈ, ਰਾਜਸਥਾਨ ਵਾਲਿਆਂ ਨੇ ਵੀ ਪੂਰਾ ਵਾਹ ਲਾਇਆ ਵੀ ਇਹ ਜਿਸ ਢੰਗ ਨਾਲ ਬੈਰੀਕੇਡਿੰਗ ਕੀਤੀ ਗਈ ਹੋਈ ਹੈ, ਜਿਹੜੇ ਹੱਦਾਂ ਨੇ, ਬਾਰਡਰ ਨੇ ਸੂਬਿਆਂ ਦੀਆਂ, ਉਹ ਉਹਨਾਂ ਨੇ ਆਪਣੇ ਸੀਲ ਕੀਤੀਆਂ ਹੋਈਆਂ ਨੇ, ਪੂਰੀ ਫੋਰਸ ਜਿਹੜੀ ਤੈਨਾਤ ਕੀਤੀ ਹੋਈ ਹੈ।
ਹੂੰ ਜੀ ਹੂੰ ਜੀ
ਪਰ ਕਿਸਾਨ ਜਿਹੜੇ ਨੇ ਉਹ ਕਹਿੰਦੇ ਪਏ ਨੇ, ਹੁਣ ਹਰਿਆਣੇ ਦੇ ਕਿਸਾਨ, ਯੂਪੀ ਦੇ ਕਿਸਾਨ ਉੱਥੇ ਪਹੁੰਚੇ ਨੇ Punjab ਦੇ ਕਿਸਾਨਾਂ ਦੇ ਨਾਲ ਨਾਲ, ਕੋਆਰਡੀਨੇਸ਼ਨ ਚਾਹੇ ਸਾਰੀ Punjab ਵਿੱਚੋਂ ਹੋ ਰਹੀ ਹੈ, Punjab ਦੇ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ।
ਜੀ
ਹਰਿਆਣੇ ਦੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਭਾਈ ਜਿਸ ਤਰੀਕੇ ਦੇ ਨਾਲ ਉੱਨੀ ਸੌ ਛਿਆਹਠ ਤੋਂ ਪਹਿਲਾਂ ਇੱਕ ਅਨਡਿਵਾਈਡਡ Punjab ਹੁੰਦਾ ਸੀ, ਜਿਸ ਤਰ੍ਹਾਂ ਅਨਡਿਵਾਈਡਡ ਇੰਡੀਆ ਸੀ ਨਾ, ਇਦਾਂ ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਪਹਿਲਾਂ ਅਨਡਿਵਾਈਡਡ Punjab ਹੁੰਦਾ ਸੀ, ਜਿਸ 'ਚ ਹਰਿਆਣਾ ਤੇ Punjab ਸੀ।
ਹੂੰ ਹੂੰ ਜੀ
ਕਹਿੰਦੇ ਜਿੱਦਾਂ ਜਿਸ ਢੰਗ ਨਾਲ ਹਰਿਆਣੇ ਦੇ ਕਿਸਾਨਾਂ ਦਾ ਕਹਿਣਾ, ਜਿਸ ਢੰਗ ਨਾਲ ਅਸੀਂ ਪਹਿਲਾਂ ਵੀ ਇਕੱਠੇ ਸੀਗੇ ਕਿਸਾਨ, ਤੇ ਹੁਣ ਅਸੀਂ ਇਸ ਅੰਦੋਲਨ ਦੇ ਵਿੱਚ Punjab ਔਰ ਹਰਿਆਣਾ ਦੇ ਕਿਸਾਨ ਫਿਰ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਜਿਹੜਾ ਸੰਘਰਸ਼ ਵੱਲ ਚੱਲਾਂਗੇ, ਸੰਘਰਸ਼ ਕਰਾਂਗੇ।
ਹੂੰ ਹੂੰ ਜੀ
ਸੋ ਇਸ ਵੇਲੇ ਜਿਸ ਤਰੀਕੇ ਦੇ ਨਾਲ ਉੱਥੇ ਹਾਲਾਤ ਬਣੇ ਹੋਏ ਨੇ, ਜੋ ਕਿਸਾਨ ਨੇ, ਚਾਹੇ ਯੂਪੀ ਦਾ ਕਿਸਾਨ ਆ, ਹਰਿਆਣੇ ਦਾ ਕਿਸਾਨ ਆ, Punjab ਦਾ ਕਿਸਾਨ ਆ, ਪੂਰਾ ਉਹਨਾਂ ਨੇ ਜ਼ੋਰ ਲਾਇਆ ਵੀ ਚਾਹੇ ਕੁਝ ਵੀ ਹੋ ਜੇ, ਕਿਸੇ ਵੀ ਤਰ੍ਹਾਂ ਸਾਨੂੰ ਆਪਣੀਆਂ ਜਾਨਾਂ ਦੇਣੀਆਂ ਪੈਣ।
ਹੂੰ
ਜੋ ਕਿਸਾਨਾਂ ਦੇ ਜੇ ਮੈਂ ਮੈਂ ਸਟੇਟਮੈਂਟਸ ਸੁਣਦਾ ਪਿਆ, ਉਹਨਾਂ ਦੀ ਗੱਲਬਾਤ ਸੁਣਦਾ ਪਿਆ, ਕਿ ਉਹ ਕਹਿੰਦੇ ਚਾਹੇ ਕੁਝ ਵੀ ਹੋ ਜੇ, ਅਸੀਂ ਹਰ ਹੀਲੇ ਦਿੱਲੀ ਵੱਲ ਨੂੰ ਕੂਚ ਕਰਨਾ ਹੀ ਕਰਨਾ ਹੈ।
ਜੀ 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 ਵਰਿੰਦਰ ਜੀ, ਇਹਨਾਂ ਸਿਆਸੀ ਮੁੱਦਿਆਂ ਤੇ, ਇਸ ਕਿਸਾਨੀ ਮੁੱਦੇ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਜੀ
ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।